ਦੋ ਆਲਟੋ ਕਾਰਾਂ ਜਿਹੜੀਆਂ ਕਿ ਵਾਰਦਾਤਾਂ 'ਚ ਵਰਤਦੇ ਸੀ, ਪੰਜ ਮੋਟਰਸਾਈਕਲ ਤੇ ਤਕਰੀਬਨ ਸਵਾ ਦੋ ਕੁਇੰਟਲ ਤਾਂਬੇ ਦੀ ਤਾਰ, ਜਿਹੜੀ ਕਿ ਇਹਨਾਂ ਨੇ ਪਿਛਲੇ ਸਮੇਂ ਦੌਰਾਨ ਟਰਾਂਸਫਾਰਮਰਾਂ 'ਚੋਂ ਚੋਰੀ ਕਰਕੇ ਟਰਾਂਸਫਾਰਮਰਾਂ 'ਚੋਂ ਕੱਢੀ ਸੀਗੀ। ਕੁਝ ਪਾਨੇ, ਲੋਹੇ ਦੇ ਹਥਿਆਰ, ਤਾਰਾਂ, ਕੇਬਲਾਂ ਵਗੈਰਾ ਉਹ ਪਚਵੰਜਾ ਕਿਲੋ ਦੇ ਕਰੀਬ ਹੈਗੀਆਂ ਨੇ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ, ਤੁਸੀਂ heaven ਇੰਡੀਆ ਵੇਖ ਰਹੇ ਹੋ। ਇਸ ਟਾਈਮ ਥਾਣਾ ਸਮਾਲਸਰ ਦੇ ਵਿੱਚ ਖੜੇ ਆ, ਜਿੱਥੇ ਕਿ ਇੱਕ ਵੱਡੀ ਚੋਰੀ ਆ ਜਿਹੜੀ ਉਹ ਹੋਈ ਸੀਗੀ, ਜਿਹੜਾ ਕਿ ਚੋਰਾਂ ਨੇ ਜਿਹੜੀ ਚੋਰੀ ਕੀਤੀ ਆ ਉਹ ਥਾਣਾ ਸਮਾਲਸਰ ਤੋਂ ਲੈ ਕੇ ਬਾਦਲ ਪਿੰਡ ਤੱਕ ਜਿਹੜਾ ਚੋਰੀ ਕੀਤੀ ਆ, ਜਿਸ ਦੇ ਕੋਲੋਂ ਵੱਡੀ ਗਿਣਤੀ ਦੇ ਵਿੱਚ ਸਮਾਨ ਰਿਕਵਰ ਕੀਤਾ ਗਿਆ ਥਾਣਾ ਸਮਾਲਸਰ ਦੇ ਮੁਖੀ ਜਨਕ ਰਾਜ ਦੇ ਵੱਲੋਂ, ਜਿਸ ਦੇ ਨਾਲ ਵਿੱਚੋਂ ਤਾਂਬੇ ਦੀਆਂ ਤਾਰਾਂ ਜਿਹੜੀ ਦੋ ਕੁਆਂਟਲ ਇੱਕੀ ਕਿਲੋ, ਕੇਬਲ ਤਾਰਾਂ ਤੇ ਨਟ ਬੋਲਟ ਲਗਭਗ ਪਚਵੰਜਾ ਕਿਲੋ, ਇੱਕ ਪੰਜ ਮੋਟਰਸਾਈਕਲ, ਦੋ ਆਲਟੋ ਗੱਡੀਆਂ, ਇੱਕ ਐਲਸੀਡੀ ਗੱਡੀ ਤੇ ਇੱਕ ਏਸੀ ਵੋਲਟੇਜ। ਤੁਹਾਨੂੰ ਦੱਸ ਦਈਏ ਕਿ ਇਹ ਵੀ ਪਤਾ ਲੱਗਿਆ ਕਿ ਸਮਾਨ ਸਿਰਫ ਦੋ ਦਿਨਾਂ ਦੇ ਵਿੱਚ ਚੋਰੀ ਕੀਤਾ ਗਿਆ ਸੀਗਾ। ਵੱਡੀ ਵਾਰਦਾਤ ਨੂੰ ਜਿਹੜਾ ਇਲਜ਼ਾਮ ਆ ਜਿਹੜਾ ਲਗਾਤਾਰ ਇਹ ਸ਼ਖਸ ਦੇ ਰਿਹਾ ਸੀ, ਇਸ ਦੇ ਨਾਲ ਜਿਹੜਾ ਹੋਰ ਵੀ ਜਿਹੜਾ ਲੋਕ ਜੁੜੇ ਆ, ਗੈਂਗ ਜੁੜੇ ਆ। ਜ਼ਿਲ੍ਹੇ ਦੇ ਵਿੱਚ ਵੱਡਾ ਜਿਹੜਾ ਗੈਂਗ ਆ ਉਹ ਕਾਬੂ ਕਰਨ ਦੇ ਵਿੱਚ ਸਮਾਲਸਰ ਦੇ ਪੁਲਿਸ ਦੇ ਵੱਲੋਂ ਜਿਹੜੀ ਸਫਲਤਾ ਹਾਸਲ ਕੀਤੀ ਗਈ ਆ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਥੋੜੇ ਟਾਈਮ ਤੱਕ ਡੀਐਸਪੀ ਦਲਵੀਰ ਸਿੰਘ ਸਿੱਧੂ ਪ੍ਰੈਸ ਕਾਨਫਰੰਸ ਕਰਕੇ ਜਿਹੜੀ ਸਾਰੀ ਜਾਣਕਾਰੀ ਦੇਣਗੇ। ਤੁਹਾਨੂੰ ਦੱਸ ਦਈਏ ਕਿ ਜਿਹੜਾ ਮੁੰਡਾ ਇਹ ਰਹਿਣ ਵਾਲਾ ਸੀ, ਜਿਹੜਾ ਚੋਰ ਸੀ ਆ, ਉਹ ਗਰੋਹ ਦਾ ਇੱਕ ਮੈਂਬਰ ਗੁਰਦੀਪ ਸਿੰਘ ਉਰਫ ਰਾਜੂ ਸੜਫ ਗੁਰਚਰਨ ਸਿੰਘ ਵਾਸੀ ਗੁਰੂਸਰ ਮਾੜੀ ਦਾ ਰਹਿਣ ਵਾਲਾ ਸੀਗਾ, ਜਿਸ ਦੇ ਕੋਲੋਂ ਵੱਡੀ ਗਿਣਤੀ ਦੇ ਵਿੱਚ ਰਿਕਵਰੀ ਹੋਈ ਆ। ਜਿਹੜੀਆਂ ਤੁਹਾਨੂੰ ਤਸਵੀਰਾਂ ਵੀ ਅਸੀਂ ਦਿਖਾ ਰਹੇ ਹਾਂ, ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਕਿਹੜੀਆਂ ਆਲਟੋ ਗੱਡੀਆਂ, ਮੋਟਰਸਾਈਕਲ, ਏਸੀ ਤੇ ਹੋਰ ਵੀ ਜਿਹੜਾ ਸਮਾਨ ਉਹ ਤੋਂ ਰਿਕਵਰ ਜਿਹੜੀ ਪੁਲਿਸ ਕਰ ਰਹੀ ਆ। ਲਗਭਗ ਜਿਹੜਾ ਸੱਤ ਦਿਨ ਦਾ ਰਿਮਾਂਡ ਆ ਜਿਹੜਾ ਲਿਆ ਜਾ ਰਿਹਾ ਪੁਲਿਸ ਤੋਂ, ਉਸ ਨੂੰ ਰਿਮਾਂਡ ਤੇ ਲੈ ਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਆ। ਵੱਡਾ ਗੈਂਗ ਆ ਜਿਹੜਾ ਆਪਾਂ ਕਹਿ ਸਕਦੇ ਆ। ਇਸ ਨਾਲ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਡਰ ਦਾ ਭੈ ਸੀ ਉਹ ਥੋੜ੍ਹਾ ਬਹੁਤਾ ਖਤਮ ਜ਼ਰੂਰ ਹੋਵੇਗਾ, ਪਰ ਕਿਸਾਨਾਂ ਨੂੰ ਕਿਤੇ ਨਾ ਕਿਤੇ ਜਾ ਕੇ ਜਿਹੜਾ ਰਾਹਤ ਦੀ ਸਾਹ ਜ਼ਰੂਰ ਮਿਲੂਗੀ, ਰਾਹਤ ਦਾ ਸਾਹ ਮਿਲੂਗੀ, ਕਿਉਂਕਿ ਜਿਹੜਾ ਲਗਾਤਾਰ ਜਿਹੜੀਆਂ ਤਾਂਬੇ ਦੀਆਂ ਚੋਰੀ ਹੋ ਰਹੀ ਸੀਗੀ, ਤਾਰਾਂ ਚੋਰੀ ਹੋ ਰਹੀਆਂ ਸੀਗੀਆਂ, ਉਸ ਦੇ ਕਿਤੇ ਨਾ ਕਿਤੇ ਠੱਲ ਪੈਣ ਦੀ ਸੰਭਾਵਨਾ ਜ਼ਰੂਰ ਆ। ਇੱਕ ਵਾਰੀ ਫਿਰ ਤੁਹਾਨੂੰ ਦੱਸ ਦਈਏ ਕਿ ਵੱਡਾ ਜਿਹੜਾ ਚੋਰ ਗਰੋਹ ਆ ਜਿਹੜਾ ਉਹਦਾ ਇੱਕ ਸਰਗਰਮ ਮੈਂਬਰ ਆ ਜਿਹੜਾ ਉਹ ਕਾਬੂ ਕੀਤਾ ਗਿਆ, ਵੱਡੀ ਰਿਕਵਰੀ ਜਿਹੜੀ ਉਹ ਕਰਾਈ ਗਈ ਆ। ਉਹ ਤੁਹਾਨੂੰ ਕਰਾਉਣੇ ਆ ਗੱਲਬਾਤ ਡੀਐਸਪੀ ਦਲਵੀਰ ਸਿੰਘ ਪ੍ਰੈਸ ਕਾਨਫਰੰਸ ਨਾਲ ਕੀ ਕਹਿੰਦੇ।
ਅਜੇ ਗਾਂਧੀ ਮਾਨਯੋਗ ਐਸਐਸਪੀ ਸਾਹਿਬ moga ਜੀ ਦੀ ਵਿਸ਼ੇਸ਼ ਮੁਹਿੰਮ ਜੋ ਜਰਾਇਮ ਪੇਸ਼ਾ ਲੋਕਾਂ ਦੇ ਖਿਲਾਫ ਉਹਨਾਂ ਨੇ ਛੇੜੀ ਹੋਈ ਹੈ, ਉਹਦੇ ਤਹਿਤ ਕੱਲ੍ਹ ਸਮਾਲਸਰ ਪੁਲਿਸ ਨੂੰ ਕਾਫੀ ਵੱਡੀ ਕਾਮਯਾਬੀ ਮਿਲੀ ਹੈ। ਪਿੱਛੇ ਜੇ ਸ਼ਿਕਾਇਤਾਂ ਕਾਫੀ ਆ ਰਹੀਆਂ ਸੀ ਪਿੰਡਾਂ ਚੋਂ ਕਿ ਟਰਾਂਸਫਾਰਮਰ ਚੋਰੀ ਦੀਆਂ ਕਈ ਵਾਰਦਾਤਾਂ ਹੋਈਆਂ ਸੀਗੀਆਂ ਨੇੜੇ ਤੇੜੇ ਦੇ ਪਿੰਡਾਂ 'ਚ, ਤੇ ਉਸੇ ਹੀ ਟਰਾਂਸਫਾਰਮਰ ਚੋਰੀ ਜਿਹੜਾ ਗੈਂਗ ਹੈਗਾ, ਅੰਤਰ ਡਿਸਟ੍ਰਿਕਟ ਗੈਂਗ ਹੈਗਾ ਜਿਹੜਾ, ਉਹਦਾ ਇੱਕ ਮੈਂਬਰ ਗੁਰਦੀਪ ਸਿੰਘ ਉਰਫ ਰਾਜੂ ਵਾਸੀ ਮਾੜੀ, ਗੁਰੂਸਰ ਮਾੜੀ ਤੋਂ ਇਹ ਹੈਗਾ। ਇਹਨੂੰ ਮੁਖਬਰੀ ਦੇ ਆਧਾਰ ਤੇ ਪਰਚਾ ਦਰਜ ਕਰਕੇ ਇਹਨੂੰ ਸੁਖਾਨੰਦ ਬੁਰਜ ਲੱਧਾ ਰੋਡ ਤੋਂ ਕਾਬੂ ਕੀਤਾ ਗਿਆ ਤੇ ਇਹਦੀ ਇਹਦੀ ਇੰਕਸ਼ਾਫ ਦੇ ਬੇਸ ਤੇ ਬਾਹਰ ਖੜੀਆਂ ਨੇ ਦੋ ਆਲਟੋ ਕਾਰਾਂ ਜਿਹੜੀਆਂ ਕਿ ਵਾਰਦਾਤਾਂ 'ਚ ਵਰਤਦੇ ਸੀ, ਪੰਜ ਮੋਟਰਸਾਈਕਲ ਤੇ ਤਕਰੀਬਨ ਸਵਾ ਦੋ ਕੁਇੰਟਲ ਤਾਂਬੇ ਦੀ ਤਾਰ, ਜਿਹੜੀ ਕਿ ਇਹਨਾਂ ਨੇ ਪਿਛਲੇ ਸਮੇਂ ਦੌਰਾਨ ਟਰਾਂਸਫਾਰਮਰਾਂ 'ਚੋਂ ਚੋਰੀ ਕਰਕੇ ਟਰਾਂਸਫਾਰਮਰਾਂ 'ਚੋਂ ਕੱਢੀ ਸੀਗੀ। ਕੁਝ ਪਾਨੇ, ਲੋਹੇ ਦੇ ਹਥਿਆਰ, ਤਾਰਾਂ, ਕੇਬਲਾਂ ਵਗੈਰਾ ਉਹ ਪਚਵੰਜਾ ਕਿਲੋ ਦੇ ਕਰੀਬ ਹੈਗੀਆਂ ਨੇ। ਇਹ ਸਾਰਾ ਕੁਝ ਸਮਾਨ ਸੁਖਵਿੰਦਰ ਸਿੰਘ ਏਐਸਆਈ ਦੀ ਰਹਿਨੁਮਾਈ ਹੇਠ ਇਹ ਕਾਬੂ ਕੀਤਾ ਗਿਆ ਬੰਦਾ, ਤੇ ਇਸ ਨਾਲ ਇਹਦੇ ਗੈਂਗ ਦੇ ਹਜੇ ਚਾਰ ਹੋਰ ਮੈਂਬਰ ਕਾਬੂ ਕੀਤੇ ਜਾਣੇ। ਟੋਟਲ ਪੰਜ ਮੈਂਬਰੀ ਗੈਂਗ ਹੈ, ਪਰ ਉਹਨਾਂ ਪੰਜ ਮੈਂਬਰਾਂ ਦੇ ਵੀ ਅੱਗੇ ਹੋਰ ਗਰੁੱਪ ਬਣਾਏ ਹੋਏ ਨੇ ਇਹਨਾਂ ਨੇ, ਕਦੇ ਕੋਈ ਗਰੁੱਪ ਜਾਂਦਾ ਹੈ, ਕਦੇ ਕੋਈ ਗਰੁੱਪ ਜਾਂਦਾ ਹੈ। ਤੇ ਇਹਨਾਂ ਨੇ ਪਿਛਲੇ ਤਿੰਨ ਕੁ ਮਹੀਨੇ 'ਚ ਤਕਰੀਬਨ ਜੋ ਸਾਡੇ ਕੋਲੇ ਹੁਣ ਤੱਕ ਲਿਸਟ ਤਿਆਰ ਕੀਤੀ ਅਸੀਂ ਪੱਚੀ ਕੁ ਵਾਰਦਾਤਾਂ ਟਰਾਂਸਫਾਰਮਰ ਦੀਆਂ ਮੰਨੇ ਨੇ, ਜੋ ਇਹ ਔਨ the average ਇੱਕ ਦਿਨ 'ਚ ਤਿੰਨ ਜਾਂ ਚਾਰ ਟਰਾਂਸਫਾਰਮਰ ਲਾਹ ਲੈਂਦੇ ਸੀਗੇ। ਤੇ ਉਹ ਫਿਰ ਅੱਗੇ ਅਸੀਂ ਉਹਨਾਂ ਦੇ ਨਾਂ ਨਹੀਂ ਦੱਸ ਸਕਦੇ ਜਿਹੜੇ ਨਾਲ ਦੇ ਹੈਗੇ ਨੇ, ਕਿਉਂਕਿ ਹਜੇ ਉਹ ਕਾਬੂ ਕਰਨੇ ਰਹਿੰਦੇ ਨੇ, ਉਹ ਜਲਦੀ ਤੁਹਾਡੇ ਸਾਹਮਣੇ ਲਿਆਂਦੇ ਜਾਣਗੇ, ਉਹਨਾਂ ਤੋਂ ਵੀ ਹੋਰ ਬਰਾਮਦਗੀ ਹੋਏਗੀ। ਤੇ ਜਿਹੜੇ ਕਬਾੜੀਆਂ ਕੋਲੇ ਇਹਨਾਂ ਨੇ ਸਮਾਨ ਵੇਚਿਆ ਹੈਗਾ, ਉਹ ਕਬਾੜੀਏ ਵੀ ਕਾਬੂ ਕੀਤੇ ਜਾਣਗੇ ਤੇ ਉਹਨਾਂ ਕੋਲੋਂ ਵੀ ਹੋਰ ਬਰਾਮਦਗੀ ਕੀਤੀ ਜਾਏਗੀ। ਇਹਦੇ ਇਹਦੇ ਤਹਿਤ ਮੁਕੱਦਮਾ ਨੰਬਰ ਤੇਤੀ ਮਿਤੀ ਚੌਦਾਂ ਚਾਰ ਦੋ ਹਜ਼ਾਰ ਪੱਚੀ ਅਧੀਨ ਧਾਰਾ ਤਿੰਨ ਸੌ ਤਿੰਨ, ਤਿੰਨ ਸੌ ਸਤਾਰਾਂ, ਜਿਹੜੀ ਕਿ ਪੁਰਾਣੇ ਆਈਪੀਸੀ ਦੇ ਬਰਾਬਰ ਹੈਗਾ ਤਿੰਨ ਸੌ ਉਣਾਸੀ, ਚਾਰ ਸੌ ਗਿਆਰਾਂ ਦੇ, ਉਹਦੇ ਤਹਿਤ ਪਰਚਾ ਸਮਾਲਸਰ ਥਾਣੇ ਕੱਲ੍ਹ ਦਰਜ ਹੋਇਆ ਤੇ ਇਹਦੀ ਤਫਤੀਸ਼ ਜਾਰੀ ਹੈ।
ਸਰ ਇਹਨਾਂ
ਅੱਜ ਇਸ ਦੋਸ਼ੀ ਨੂੰ ਪੇਸ਼ ਅਦਾਲਤ ਕਰਕੇ ਇਹਦਾ ਹੋਰ ਰਿਮਾਂਡ ਮੰਗਿਆ ਸੀ, ਸੱਤ ਦਿਨਾਂ ਦਾ ਰਿਮਾਂਡ ਲੈ ਕੇ ਬਾਕੀ ਦੋਸ਼ੀਆਂ ਬਾਰੇ ਵੀ ਪਤਾ ਕਰਾਂਗੇ ਤੇ ਹੋਰ ਸਮਾਨ ਕਿੱਥੇ ਕਿੱਥੇ ਵੇਚਦੇ ਸੀ ਉਹ ਸਾਰਾ ਵੈਰੀਫਾਈ ਕਰਾਂਗੇ ਜੀ।
ਕਿੱਥੋਂ ਤੱਕ ਇਹਨਾਂ ਨੇ ਚੋਰੀਆਂ ਕੀਤੀਆਂ ਸਰ ਹੁਣ ਤੱਕ?
ਚੋਰੀਆਂ ਜੋ ਸਾਡੇ ਕੋਲੇ ਲਿਸਟ ਆਈ ਹੈ, ਜੋ ਇਹਨਾਂ ਤੋਂ ਪੁੱਛਗਿੱਛ, ਮੁੱਢਲੀ ਪੁੱਛਗਿੱਛ ਹੈ, ਹਜੇ ਪੂਰੀ ਡਿਟੇਲ ਪੁੱਛਗਿੱਛ ਨਹੀਂ ਹੋਈ, ਪਰ ਇਹ ਮਤਲਬ ਆਪਣਾ moga, ਫਰੀਦਕੋਟ, ਬਠਿੰਡਾ, ਜ਼ਿਆਦਾ ਵਾਰਦਾਤਾਂ ਬਠਿੰਡਾ ਦੀਆਂ ਨੇ। ਤੁਸੀਂ ਇਹ ਗੱਲ ਹੈਰਾਨ ਹੋਵੋਗੇ ਵੀ ਇਹ ਇਹਨਾਂ ਦੀ ਪਹੁੰਚ ਬਾਦਲ, ਝੁੰਬਾ ਤੇ ਉਹ ਜਿਹੜੇ ਕਾਲਚਰਾਣੀ ਵਾਲੇ ਪਿੰਡ ਨੇ, ਜਿਹੜੀ ਉਹ ਰੋਡ ਹੈ ਆਨੰਦਗੜ੍ਹ ਰੋਡ, ਉੱਥੋਂ ਤੱਕ ਇਹਨਾਂ ਦੀ ਮਾਰ ਸੀਗੀ ਤੇ ਕਾਫੀ ਬਠਿੰਡਾ ਦੇ ਪਿੰਡਾਂ ਚੋਂ ਚੋਰੀ ਕੀਤੀ ਹੋਈ ਹੈ। ਤੇ ਉਹ ਤੇ ਅਸੀਂ ਪਤਾ ਕਰਾਂਗੇ ਕਿੱਥੇ ਕਿੱਥੇ ਇਹਨਾਂ ਦੇ ਪਰਚੇ ਦਰਜ ਹੈਗੇ ਨੇ ਤੇ ਉਹਨਾਂ ਨੂੰ ਵੀ ਇਹਨਾਂ ਬਾਰੇ ਇਤਲਾਹ ਦਿੱਤੀ ਜਾਏਗੀ।
ਆਪਣੇ ਹਲਕੇ ਦੇ ਵਿੱਚ, ਏਰੀਆ ਦੇ ਵਿੱਚ ਪਹਿਲਾਂ ਪਰਚਾ ਦਰਜ ਹੈਗੇ ਇਹਨਾਂ ਦੇ?
ਪਰਚੇ ਹਜੇ ਤੱਕ ਪਰਚਾ ਮੇਰੇ ਖਿਆਲ ਦਰਜ ਨਹੀਂ ਹੈ ਕੋਈ।
ਸਰ ਜਿਹੜੇ ਬੰਦੇ ਫੜੇ ਗਏ ਆ, ਇਹ ਇੱਥੋਂ ਦੇ ਆ ਜਾਂ ਬਾਹਰਲੇ ਆ ਸਰ ਜੀ?
ਮਾੜੀ ਮੁਸਤਫਾ ਦਾ ਇੱਕ, ਬਾਕੀ ਨੇੜੇ ਤੇੜੇ ਦੇ ਪਿੰਡਾਂ ਦੇ ਹੈਗੇ ਨੇ, ਕੁਝ ਬਠਿੰਡੇ ਦੇ ਹੈਗੇ ਨੇ। ਮੈਂ ਡਿਸਕਲੋਜ਼ ਨਹੀਂ ਕਰ ਸਕਦਾ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਕਿ ਉਹ ਫਿਰ ਸਾਨੂੰ ਫੜਨੇ ਹੋਰ ਜ਼ਿਆਦਾ ਔਖੇ ਹੋ ਜਾਣਗੇ।
ਤੁਹਾਨੂੰ ਅਸੀਂ ਸੁਣਾਇਆ ਡੀਐਸਪੀ ਦਲਵੀਰ ਸਿੰਘ ਦਾ ਬਿਆਨ ਤੇ ਵਿਖਾਇਆ ਵੀ ਨਾਲ ਤਸਵੀਰਾਂ, ਜਿਸ ਦੇ ਵਿੱਚ ਡੀਐਸਪੀ ਦਲਵੀਰ ਸਿੰਘ ਨੇ ਜਿਹੜੀ ਸਾਰੀ ਕਹਾਣੀ ਦੱਸੀ ਆ ਕਿ ਕਿਵੇਂ ਬਠਿੰਡੇ ਤੱਕ ਜਿਹੜਾ ਇਹ ਚੋਰ ਗਰੋਹ ਆ ਸਰਗਰਮ ਸੀਗਾ, ਬਾਦਲ ਪਿੰਡ ਤੋਂ ਲੈ ਕੇ ਤੱਕ ਜਿਹੜਾ ਇਹ ਮਾਰ ਕਰਦੇ ਸੀਗੇ। ਇਹਨਾਂ ਦੇ ਹੋਰ ਮੈਂਬਰ ਜਿਹੜੇ ਬਠਿੰਡਾ ਦੇ ਨਾਲ ਕਹਿੰਦੇ ਸੰਬੰਧਿਤ ਆ, ਉਹਨਾਂ ਦਾ ਨਾਂ ਨਾਂ ਦੱਸਣ ਦੀ ਸ਼ਰਤ ਦੱਸਿਆ ਕਿ ਜਿਹੜਾ ਉਹਨਾਂ ਦੇ ਤੱਕ ਜਿਹੜੀ ਪਹੁੰਚ ਕੀਤੀ ਜਾ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ, ਥਾਣਾ ਸਮਾਲਸਰ ਦੇ ਵੱਲੋਂ ਹੋਰ ਇਹੋ ਜਿਹੀਆਂ ਕਾਰਵਾਈਆਂ ਕੀਤੀਆਂ ਜਾਣਗੀਆਂ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਪਰਮੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, Samalsar.